ਪ੍ਰਤਾਪ ਬਾਜਵਾ ਦੇ ਵੱਲੋਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਸਿੱਧੇ ਚੈਲੰਜ ਕਰ ਦਿੱਤੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਹਿਸਾਬ ਦਿਓ ਕਿੱਥੇ ਕਿੱਥੇ ਪੈਸਾ ਖਰਚਿਆ ਗਿਆ ਤੇ ਕਿੱਥੇ ਕਿੱਥੇ ਪੈਸਾ ਲੱਗਿਆ। ਤੇ ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਹੜ੍ਹਾਂ ਨੂੰ ਲੈ ਕੇ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਬਹੁਤ ਸਾਰੇ ਵਾਅਦੇ ਕੀਤੇ, ਮਰੀ ਹੋਈ ਮੁਰਗੀ ਤੱਕ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਪਰ ਉਹ ਅੱਜ ਤੱਕ ਪੁਗਾਇਆ ਨਹੀਂ। ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਦੂਜੇ ਪਾਸੇ ਵਿਸ਼ੇਸ਼ ਪੈਕੇਜ ਨੂੰ ਲੈ ਕੇ, ਆਰਡੀਐਫ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਪੰਜਾਬ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਹੋਰ ਕੀ ਕੁਝ ਕਹਿਣਾ ਹੈ ਪ੍ਰਤਾਪ ਸਿੰਘ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਹਿਸਾਬ ਕਿਤਾਬ ਮੌਕੇ ਤੇ ਲੈ ਲੈਣਗੇ, ਅਨਾਉਂਸ ਕਰੋ ਕਿੱਥੇ ਜਾਣਾ। ਮੈਂ ਇਹਨਾਂ ਦਾ ਚੈਲੰਜ ਕਬੂਲ ਨਹੀਂ। ਚੁਆਨੀ ਤੁਸੀਂ ਕਿਤੇ ਲਾਈ ਨਹੀਂ। ਕਪੂਰਥਲੇ ਦੇ ਸਾਰੇ ਪਿੰਡ ਡੁੱਬ ਗਏ। ਮੈਂ ਮਲਟੀ ਯੂਟਿਲਿਟੀ ਵਾਹੀਕਲ ਲੈ ਕੇ ਉੱਥੇ ਉਹਨਾਂ ਉਹਨਾਂ ਪਿੰਡਾਂ 'ਚ ਗਿਆ, ਸੋਲਾਂ ਪਿੰਡਾਂ ਵਿੱਚ ਜਿੱਥੇ ਪਹੁੰਚਣ ਦਾ ਰਸਤਾ ਕੋਈ ਨਹੀਂ ਸੀ। ਤੁਸੀਂ ਇਹ ਕਸ਼ਤੀ 'ਚ ਚੜ੍ਹੇ ਹੋ, ਤੁਸੀਂ ਲੋਕਾਂ ਦੀ ਮਦਦ ਕੀ ਕਰਨੀ ਹੈ? ਤੁਹਾਡੇ ਇੱਕ ਮਿਨਿਸਟਰ ਨੇ ਆਪਣੇ ਫੇਸਬੁੱਕ ਤੇ ਗਲਤੀ ਨਾਲ ਉਹ ਮੈਸੇਜ, ਉਹ ਜਿਹੜਾ ਇਹਨਾਂ ਦੀ Video ਸੀ, ਅਪਲੋਡ ਕਰ ਲਈ। ਗੋਇਲ ਸਾਹਿਬ ਸਿੰਗਾਪੁਰ ਦੀ ਆ ਸੌਰੀ ਆ ਗੋਆ ਦੀ ਕਰੂਜ਼ ਦੀ ਗੱਲਾਂ ਕਰੀ ਜਾਂਦੇ ਨੇ, ਈਟੀਓ ਸਾਹਿਬ ਜਿਹੜੇ ਸਵੀਡਨ ਦੀ ਕਰੂਜ਼ ਦੀਆਂ ਗੱਲਾਂ ਕਰੀ ਜਾਂਦੇ ਨੇ। ਤੁਸੀਂ ਮੈਨੂੰ ਦੱਸੋ ਕਿੰਨੇ ਕੁ ਸਿੰਸੀਅਰ ਹੋ ਸਕਦੇ ਨੇ ਜੀ? ਲੋਕ ਡੁੱਬੇ ਪਏ ਨੇ, ਕਈਆਂ ਦੀਆਂ ਮੌਤਾਂ ਹੋ ਗਈਆਂ, ਹਜ਼ਾਰਾਂ ਦੀ ਤਾਦਾਦ 'ਚ, ਲੱਖਾਂ ਦੀ ਤਾਦਾਦ 'ਚ ਲੋਕਾਂ ਦੇ ਜਿਹੜੇ ਜਾਨਵਰ ਨੇ ਬਹਿ ਗਏ ਨੇ, ਘਰ ਡੁੱਬ ਗਏ, ਫਸਲਾਂ ਡੁੱਬ ਗਈਆਂ ਨੇ। ਇਹ ਉਹਨਾਂ ਦਾ ਪਤਾ ਲੈਣ ਵਾਸਤੇ ਕਸ਼ਤੀ 'ਚ ਜਾ ਰਹੇ ਨੇ। ਮੈਂ ਵੀ ਉੱਥੇ ਸੀ ਉਦੋਂ ਸੁਲਤਾਨਪੁਰ ਲੋਧੀ। ਇਹ ਕਸ਼ਤੀ 'ਚ ਜਾ ਰਹੇ ਨੇ। ਜੇ ਭੁੱਲਰ ਸਾਹਿਬ, ਲਾਲਜੀਤ ਸਿੰਘ ਭੁੱਲਰ ਆਪਣੇ ਫੇਸਬੁੱਕ ਤੇ ਅਪਲੋਡ ਨਾ ਕਰਦੇ ਤਾਂ ਅਸੀਂ ਸਮਝਣਾ ਸੀ ਪਤਾ ਨਹੀਂ ਕਿੰਨੇ ਵਿਚਾਰੇ ਗੰਭੀਰ ਨੇ, ਕਿੰਨਾ ਸੰਜੀਦਾ ਨੇ। ਇੱਕ ਬੰਦਾ ਉੱਥੇ ਪਾਣੀ ਦੇ ਉਹ ਪਾਣੀ ਵੇਖ ਕੇ, ਲੋਕਾਂ ਨੂੰ ਡੁੱਬੇ ਪਾਣੀ ਨੂੰ ਵੇਖ ਕੇ ਉਹਨਾਂ ਨੂੰ ਪੈਸੀਫਿਕ ਓਸ਼ਨ ਯਾਦ ਆ ਗਈ, ਉਹਨਾਂ ਨੂੰ ਸਵੀਡਿਸ਼ ਕਰੂ ਯਾਦ ਆ ਗਿਆ। ਨਾਲ ਕਹਿ ਰਹੇ ਨੇ ਕਿ ਉਸ ਕਰੂਜ਼ 'ਚ ਸਾਰਾ ਕੁਝ ਇਹਨਾਂ ਉਸੀ ਹੁੰਦਾ। ਤੁਸੀਂ ਸਮਝ ਹੀ ਗਏ ਹੋ। ਤੋ ਇਹਨਾਂ ਨੂੰ ਕੀ ਤੁਸੀਂ ਸੀਰੀਅਸਲੀ ਲੈ ਸਕਦੇ? ਮੈਂ ਓਪਨ ਚੈਲੰਜ ਇਹਦਾ ਕਬੂਲ ਕਰਨਾ ਜੀ ਬਰਿੰਦਰ ਗੋਇਲ ਦਾ। ਉਹਨੂੰ ਕਹੋ ਮੈਨੂੰ ਜਗ੍ਹਾ ਦੱਸ ਤੇ ਟਾਈਮ ਦੱਸ, ਮੈਂ ਆਣਾ, ਤੂੰ ਵੀ ਆ।
ਬਾਜਵਾ ਸਾਹਿਬ, ਹੁਣ ਤੱਕ ਸਰਕਾਰ ਵੱਲੋਂ ਮਹਿਜ਼ ਇਕਹੱਤਰ ਕਰੋੜ ਰੁਪਏ ਜਾਰੀ ਕੀਤਾ ਗਿਆ ਤੀਹ ਦਿਨਾਂ ਦੇ ਅੰਦਰ। ਸਰਕਾਰ ਕਹਿੰਦੀ ਕਿ ਸੋਲਾਂ ਕਰੋੜ ਸੋਲਾਂ ਸੌ ਕਰੋੜ ਘੱਟ ਹੈਗਾ, ਬਾਰਾਂ ਹਜ਼ਾਰ ਕਰੋੜ ਦੀ ਗੱਲ ਹੋ ਰਹੀ ਹੈ। ਡੀਓ ਲੈਟਰ ਲਿਖ ਰਹੇ ਨੇ ਡੀਸੀ, ਜਿਨ੍ਹਾਂ ਨੂੰ ਜ਼ਰੂਰਤ ਹੈ ਪੈਸਿਆਂ ਦੀ, ਰਾਹਤ ਦੇਣ ਦੇ ਦੀ, ਉਹਨਾਂ ਨੂੰ ਪੈਸੇ ਜਾਰੀ ਨਹੀਂ ਕੀਤਾ। ਤੁਹਾਨੂੰ ਲੱਗਦਾ ਕਿ ਇਕਹੱਤਰ ਕਰੋੜ ਰੁਪਇਆ ਸਫੀਸ਼ੀਐਂਟ ਆ, ਸੌ ਕਰੋੜ ਰਿਜ਼ਰਵ ਰੱਖਣ ਦੀ ਗੱਲਬਾਤ ਮੁੱਖ ਮੰਤਰੀ ਨੇ ਕਹੀ?
ਵੇਖੋ, ਗੱਲ ਇਸ ਤਰ੍ਹਾਂ ਜੀ, ਇਮੀਡੀਏਟ ਲੋਕਾਂ ਨੂੰ ਰਿਲੀਫ ਦੀ ਲੋੜ। ਹੁਣ ਪਾਣੀ ਥੱਲੇ ਜਾ ਰਿਹਾ, ਪਾਣੀ ਥੱਲੇ ਜਾਣ ਤੋਂ ਬਾਅਦ ਜਾਨਵਰਾਂ ਦੀ ਵੀ ਬਿਮਾਰੀ ਸ਼ੁਰੂ ਹੋਣੀ ਹੈ, ਬੰਦਿਆਂ ਦੀ, ਬੱਚਿਆਂ ਦੀ ਬਿਮਾਰੀ ਵੀ ਸ਼ੁਰੂ ਹੋਣੀ ਹੈ, ਮੈਡੀਕਲ ਦੀ ਵੀ ਲੋੜ ਹੈ। ਘਰ ਅਗਲਿਆਂ ਦੇ ਢਹਿ ਗਏ ਨੇ, ਫਸਲਾਂ ਉਹਨਾਂ ਦੀਆਂ ਤਬਾਹ ਹੋ ਗਈਆਂ ਨੇ, ਮਿੱਟੀ ਚੜ੍ਹ ਗਈ ਹੈ, ਭਲ ਚੜ੍ਹ ਗਈ ਹੈ। ਉਹਨਾਂ ਦੀ ਮਦਦ ਅਸੀਂ ਕਿਸ ਰੂਪ ਚ ਕਰਨੀ ਹੈ? There is no program. ਇਹ ਸਾਰਾ ਦਾ ਸਾਰਾ ਇਹਨਾਂ ਦੀ ਜਮਾਤ ਜਿਹੜੀ ਤੇ ਜਿੰਨੇ ਅਫਸਰ ਸੀ ਫੋਟੋ ਆਫ ਤੇ ਹੀ ਲੱਗੇ ਸੀ। ਸਾਰਿਆਂ ਨੂੰ ਇਹ ਸੀ ਕਿ ਫੋਟੋ ਖਿਚਾ ਲਓ, ਤੇ ਪ੍ਰਚਾਰ ਕਰਾ ਲਓ। ਤੁਸੀਂ ਵੇਖਿਆ ਹੀ ਹੈ ਉੱਥੇ ਕੀ ਹੋਇਆ। ਇੱਕ ਜਗ੍ਹਾ ਦੇ ਉੱਤੇ ਜਿੱਥੇ ਰੋ ਰਹੇ ਨੇ, ਉੱਥੋਂ ਪਤਾ ਲੱਗਾ ਬਾਅਦ ਚ ਫਿਰੋਜ਼ਪੁਰ ਚ ਉਹ ਲੇਡੀ ਜਿਹੜੀ ਸੀ ਕਲਿੱਪ ਵਾਲੀ, ਉਹ ਫਿਰੋਜ਼ਪੁਰ ਚ ਇਹਨਾਂ ਦੀ ਆਪਣੀ ਪਾਰਟੀ ਦੀ ਵਰਕਰ ਸੀ, ਉਹਨੂੰ ਤੇ ਉਹਦੇ ਹਸਬੰਡ ਨੂੰ ਸਪੈਸ਼ਲੀ ਲਿਆਇਆ ਗਿਆ ਬਕਾਇਦਾ ਤੌਰ। ਸੋ ਇਹ ਸੰਜੀਦਾ ਹੀ ਹੈ ਨਹੀਂ ਜੀ। ਇਹਨਾਂ ਦੇ ਹਰ ਐਮਐਲਏ, ਇਹਨਾਂ ਦਾ ਹਰ ਐਮਪੀ, ਇਹਨਾਂ ਦਾ ਹਰ ਮਿਨਿਸਟਰ ਜਿਹੜਾ ਗਿਆ, ਲੋਕਾਂ ਦੇ ਸੈਂਟੀਮੈਂਟ ਨਾਲ ਹੀ ਖੇਲਿਆ and they have played with the sentiment of Punjab. ਮੈਂ ਤੁਹਾਨੂੰ ਦੱਸ ਰਿਹਾ, ਇੱਕ ਢਾਈ ਸੌ ਕਰੋੜ ਦੀ ਠੱਗੀ ਮਾਰਨ ਵਾਸਤੇ ਨਾ ਪੱਚੀ ਹਜ਼ਾਰ ਕਰੋੜ ਦਾ ਪੰਜਾਬ ਦਾ ਨੁਕਸਾਨ ਕੀਤਾ। ਇਹਨਾਂ ਨੂੰ ਕਦੀ ਵੀ ਕੋਈ ਮਾਫ ਨਹੀਂ ਕਰੇ। ਤੁਸੀਂ ਵੇਖੋ, ਹੁਣ ਚੰਗੇ ਭਲੇ ਬਾਹਰ ਆ ਗਏ ਨੇ। ਇਹ ਦੂਜੇ ਲੀਡਰਾਂ ਤੇ ਦੱਸੀ ਜਾਂਦੇ ਸੀ ਇਹ ਕਾਂਗਰਸ ਚੋਂ ਆਇਆ, ਕਿਸੇ ਨੇ ਚੋਂ ਆਇਆ। ਚੀਫ ਮਿਨਿਸਟਰ ਸਾਹਿਬ, ਤੁਸੀਂ ਚੌਥੀ ਚੋਂ ਆਏ ਹੋ, ਤੁਸੀਂ ਬਾਕੀ ਲੀਡਰਾਂ ਨੂੰ ਜੋ ਦੱਸੀ ਜਾਂਦੇ ਹੋ। ਤੁਸੀਂ ਤੇ ਸਾਰਿਆਂ ਨੂੰ ਪਹਿਲੇ ਰਾਮੂਵਾਲੀਏ ਦੀ ਜਮਾਤ ਵਿੱਚ ਸੀ ਲੋਕ ਭਲਾਈ, ਉਹਦੇ ਜੋ ਪੀਪਲ ਪਾਰਟੀ 'ਚ ਗਏ ਨੇ। ਪੀਪਲ ਨਹੀਂ, ਇੱਕ ਟਾਈਮ ਤੇ ਸਾ ਸੁਖਬੀਰ ਸਿੰਘ ਵੱਲ ਨਾਲ ਸਨ, ਪਹਿਲੇ ਅਕਾਲੀ ਦਲ ਤੋਂ ਆਰੰਭਿਆ ਇਹਨਾਂ ਨੇ ਕੰਮ ਜੀ, ਫੇਰ ਗਏ ਲੋਕ ਭਲਾਈ 'ਚ, ਲੋਕ ਭਲਾਈ ਤੋਂ ਪੀਪਲਜ਼ ਪਾਰਟੀ 'ਚ, ਪੀਪਲਜ਼ ਪਾਰਟੀ 'ਚੋਂ ਇਹਦੇ ਚ ਆਏ ਨੇ। ਇਹਦੇ ਚੋਂ ਗਾਂਹ ਕਿੱਥੇ ਜਾਣਾ, ਕੁਝ ਪਤਾ ਕਿਸੇ ਨੂੰ ਨਹੀਂ ਜੀ। ਆ ਕਦੇ ਸੁਣਾਓ, ਇਹਨਾਂ ਦੇ ਦਰਸ਼ਨ ਕਰਾਓ ਜੀ, ਪਹਿਲੇ ਕੀ ਕੀ ਵਾਅਦੇ ਕਰਦੇ ਰਹੇ ਨੇ, ਆ ਥੋੜਾ ਸੁਣਾਓ ਇਹਨਾਂ ਨੂੰ।